ਹੈਲੋ ਗਾਇਸ, ਨਮਸਤੇ, ਰਾਧੇ ਰਾਧੇ, ਰਾਧੇ ਕ੍ਰਿਸ਼ਨਾ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਵੀ ਬਹੁਤ ਜ਼ਿਆਦਾ ਵਧੀਆ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਸਾਰਿਆਂ ਦੇ ਘਰਾਂ ਵਿੱਚ ਬਰਕਤ ਰੱਖੇ, ਸਾਰਿਆਂ ਦੀ ਦੁਆਵਾਂ ਨੂੰ ਪੂਰਾ ਕਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੇਰੇ YouTube channel ਦਾ ਨਾਮ ਆ Tiwari Family vlogs। ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਵਲੌਗ ਦੀ। ਅੱਜ ਦੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਵਾਂਗੀ ਆਪਣੇ ਕੱਪੜਿਆਂ ਦੀ ਸੈਟਿੰਗ। ਐਕਚੁਅਲੀ ਮੈਂ ਫਰਸਟ ਕਾਰਨਰ ਤਾਂ ਕਰ ਲਿਆ ਸੀ ਆਪਣੀ ਅਲਮਾਰੀ ਦਾ ਕਲੀਨ, ਬਟ ਇੱਕ ਕਾਰਨਰ ਮੇਰਾ ਪੈਂਡਿੰਗ ਪਿਆ ਸੀਗਾ ਤੇ ਅੱਜ ਮੈਂ ਉਸ ਨੂੰ ਕਲੀਨ ਕਰੂੰਗੀ। ਇਸ ਕਰਕੇ ਮੈਂ ਅਲਮਾਰੀ ਚੋਂ ਕੱਪੜੇ ਕੱਢ ਕੇ ਰੱਖ ਲਏ ਸੀਗੇ ਤੇ ਅੱਜ ਮੈਂ ਉਹਨਾਂ ਨੂੰ ਸੈੱਟ ਕਰਕੇ ਅਲਮਾਰੀ ਦੇ ਵਿੱਚ ਰੱਖ ਦੂੰਗੀ। ਤੇ ਮੈਨੂੰ ਸੈਟਿੰਗ ਕੱਪੜਿਆਂ ਦੀ ਕਰਨਾ ਜ਼ਿਆਦਾ ਪਸੰਦ ਹੈਗੀ। ਸਾਰੇ ਕੰਮ ਹੀ ਆਲਰੇਡੀ ਮੈਨੂੰ ਬਹੁਤ ਪਸੰਦ ਨੇ ਕਰਨੇ, ਪਰ ਮੈਂ ਕੱਪੜਿਆਂ ਦੇ ਮਾਮਲਿਆਂ ਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਅਗਰ ਕੱਪੜੇ ਸੈੱਟ ਰੱਖੇ ਹੋਣਗੇ then ਮੈਂ ਉਹਨਾਂ ਨੂੰ ਆਸਾਨੀ ਦੇ ਨਾਲ ਚੱਕ ਸਕਦੀ ਹਾਂ। ਅਤੇ ਹੁਣ ਮੇਰਾ ਸੈਕਿੰਡ ਕੋਰਨਰ ਪੈਂਡਿੰਗ ਪਿਆ ਸੀ ਅਤੇ ਅੱਜ ਮੇਰਾ ਟਾਈਮ ਲੱਗ ਚੁੱਕਿਆ ਸੀ ਅਤੇ ਮੈਂ ਸੋਚਿਆ ਮੈਂ ਅੱਜ ਉਸਨੂੰ ਸਾਫ਼ ਕਰਕੇ ਰੱਖ ਦੇਵਾਂ। ਸੋ ਗਾਇਜ਼, ਪਲੀਜ਼ ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ। ਮੇਰੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਹੁਣੀ ਹੁਣੀ ਗਾਇਜ਼ ਬਾਰਿਸ਼ ਵੀ ਹੋ ਕੇ ਹਟੀ ਹੈਗੀ ਅਤੇ ਮੌਸਮ ਵੀ ਸਹੀ ਸੀਗਾ, ਇਸ ਕਰਕੇ ਮੈਂ ਸੋਚਿਆ ਮੈਂ ਅੱਜ ਸਾਫ਼ ਸਫਾਈ ਕਰ ਦਿੰਦੀ ਹਾਂ, ਕਿਉਂਕਿ ਗਰਮੀ ਦੇ ਵਿੱਚ ਸਾਫ਼ ਸਫਾਈ ਕਰਨੀ ਬਹੁਤ ਹੀ ਔਖੀ ਹੋ ਜਾਂਦੀ ਆ ਗਰਮੀ ਕਰਕੇ। ਬਟ ਹੁਣ ਮੌਸਮ ਬਿਲਕੁਲ ਸਹੀ ਸੀਗਾ, then ਮੈਂ ਸੋਚਿਆ ਕਿ ਮੈਂ ਸਾਫ਼ ਕਰ ਦੇਵਾਂ ਅਤੇ ਕੱਪੜਿਆਂ ਦੀ ਸੈਟਿੰਗ ਕਰਕੇ ਉਹਨਾਂ ਨੂੰ ਇੱਕ ਜਗ੍ਹਾ ਰੱਖ ਦੇਵਾਂ। ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ।
ਲਓ ਦੋਸਤੋ, ਕੱਪੜਿਆਂ ਦੀ ਸੈਟਿੰਗ ਕਰਨੀ ਸਟਾਰਟ ਕਰ ਰਹੀ ਹਾਂ ਤੇ ਕੱਪੜੇ ਮੈਂ ਆਲਰੇਡੀ ਕੱਢ ਲਏ ਸੀਗੇ, ਖਲਾਰਾ ਪਾ ਲਿਆ ਸੀਗਾ ਬੈੱਡ ਤੇ। ਹੁਣ ਮੈਂ ਇਹਨਾਂ ਨੂੰ ਸਾਫ਼ ਕਰਕੇ ਰੱਖ ਦੂੰਗੀ ਤੇ ਸਾਰਿਆਂ ਦੀ ਤੈਅ ਲਗਾ ਦੂੰਗੀ। ਤੁਸੀਂ ਬਣੇ ਰਹੋ ਵਲੌਗ ਦੇ ਨਾਲ।
ਲਓ ਜੀ, ਹੁਣ ਆਪਾਂ ਸਟਾਰਟ ਕਰ ਦਿੱਤਾ ਆਪਣਾ ਕੰਮ ਤੇ ਦੁਪੱਟੇ ਦੀ ਤੈਅ ਲਗਾ ਰਹੇ ਹਾਂ। ਦੁਪੱਟੇ ਅਲੱਗ ਰੱਖਾਂਗੇ, ਸੂਟ ਅਲੱਗ ਰੱਖਾਂਗੇ। ਸਾਰੇ ਕੱਪੜਿਆਂ ਦੀ ਤੈਅ ਲਗਾ ਕੇ ਚੰਗੀ ਤਰ੍ਹਾਂ ਰੱਖ ਦੇਵਾਂਗੇ। ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ। ਅਤੇ ਅਗਰ ਕੋਈ ਗਲਤੀ ਹੋ ਜਾਂਦੀ ਹੈ ਮੇਰੇ ਬਲੌਗ ਦੇ ਵਿੱਚ ਜਾਂ ਵੀਡੀਓ ਦੇ ਵਿੱਚ, ਤਾਂ ਪਲੀਜ਼ ਗਾਇਜ਼ ਮੈਨੂੰ ਜ਼ਰੂਰ ਦੱਸੋ, ਆਪਣਾ ਸਮਝ ਕੇ ਮੈਨੂੰ ਮਾਫ ਕਰੋ। So please like, share, comment ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮੈਂ ਦੇਖਿਆ ਮੇਰੀ ਵੀਡੀਓਜ਼ ਦੇ ਵਿੱਚ ਤੁਸੀਂ ਲਾਈਕ ਕਰਦੇ ਹੋ, ਸ਼ੇਅਰ ਵੀ ਕਰਦੇ ਹੋ, ਪਰ ਗਾਇਜ਼ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਹੋ। ਸੋ ਪਲੀਜ਼ ਸਬਸਕ੍ਰਾਈਬ ਕਰੋ, ਸ਼ੇਅਰ ਕਰਕੇ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਪਾਪੂਲਰ ਕਰੋ, ਤਾਂ ਕਿ ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਗਰੋ ਕਰ ਸਕਾਂ। ਸੋ ਪਲੀਜ਼ ਗਾਇਜ਼ ਤੁਸੀਂ ਮੇਰੇ ਨਾਲ ਬਣੇ ਰਹੋ। ਤੇ ਹੁਣ ਆਪਾਂ ਲਾ ਰਹੇ ਹਾਂ ਕੱਪੜਿਆਂ ਦੀ ਤੈਅ। ਲਓ ਜੀ, ਆਹ ਕੱਪੜੇ ਦੀ ਤਾਂ ਤੈਅ ਲੱਗੀ ਹੋਈ ਸੀਗੀ, ਆਪਾਂ ਇਹਨਾਂ ਨੂੰ ਸੈੱਟ ਕਰਕੇ ਰੱਖ ਦਾਂਗੇ।
ਗਾਇਸ, ਸਾਰਿਆਂ ਦੇ ਘਰਾਂ ਵਿੱਚ ਕੱਪੜਿਆਂ ਦਾ ਖਿਲਾਰਾ ਪੈਂਦਾ ਹੀ ਪੈਂਦਾ ਹੁੰਦਾ। ਸੋ ਜਦੋਂ ਆਪਾਂ ਕੱਪੜੇ ਧੋਂਦੇ ਹਾਂ ਤਾਂ then ਉਹਨਾਂ ਨੂੰ ਸੁਕਾਉਣ ਤੋਂ ਬਾਅਦ ਉਦੋਂ ਹੀ ਚੱਕ ਕੇ ਤੈਅ ਲਗਾ ਕੇ ਰੱਖ ਦੇਣਾ ਚਾਹੀਦਾ ਅਤੇ ਪ੍ਰੈਸ ਕਰਨ ਵਾਲੇ ਕੱਪੜਿਆਂ ਨੂੰ ਅਲੱਗ ਕੱਢ ਲੈਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਬਿਲਕੁਲ ਵੀ ਕੱਪੜਿਆਂ ਦਾ ਜਿਹੜਾ ਖਿਲਾਰਾ ਘਰ ਦੇ ਵਿੱਚ ਬਿਲਕੁਲ ਨਹੀਂ ਪੈਂਦਾ ਹੈਗਾ ਅਤੇ ਸਾਰੇ ਕੱਪੜੇ ਇੱਕ ਵਾਰ ਦੇ ਵਿੱਚ ਹੀ ਸਾਂਭੇ ਜਾਂਦੇ ਨੇਗੇ। ਅਤੇ ਲਓ ਜੀ, ਆਪਾਂ ਹੁਣ ਉਹੀ ਕੰਮ ਕਰ ਰਹੇ ਹਾਂ, ਕੱਪੜੇ ਸਾਂਭਣ ਦਾ। ਸਾਂਭ ਕੇ ਰੱਖ ਦਾਂਗੇ। ਠੀਕ ਹੈ ਗਾਇਸ, ਸੰਭਾਲ ਕੇ ਕੱਪੜੇ ਆਪਾਂ ਰੱਖ ਦਾਂਗੇ ਹੁਣ। ਗਾਇਜ਼, ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਹੀ ਸੀਗਾ। ਪਹਿਲਾਂ ਪਹਿਲਾਂ ਜ਼ਿਆਦਾ ਗਰਮੀ ਸੀਗੀ, ਧੁੱਪ ਬਹੁਤ ਤੇਜ਼ ਨਿਕਲ ਗਈ ਸੀ, ਪਰ ਹੁਣ ਮੌਸਮ ਸਹੀ ਆ ਬਿਲਕੁਲ ਅਤੇ ਬਾਰਿਸ਼ ਹੋ ਗਈ ਸੀਗੀ, ਮੌਸਮ ਠੰਡਾ ਹੋ ਚੁੱਕਿਆ ਸੀਗਾ ਅਤੇ ਮੈਂ ਸੋਚਿਆ ਫਿਰ ਆਪਾਂ ਕੰਮ ਹੀ ਕਰ ਲੈਂਦੇ ਹਾਂ, ਕਿਉਂਕਿ ਬਾਰਿਸ਼ ਦੇ ਮੌਸਮ 'ਚ ਤਾਂ ਕੰਮ ਹੋ ਜਾਂਦਾ, ਹੁਣ ਗਰਮੀਆਂ ਦੇ ਦਿਨਾਂ 'ਚ ਤਾਂ ਬਾਹਲਾ ਔਖਾ ਹੈ, ਗਰਮੀ ਕਰਕੇ ਟਾਈਮ ਨਹੀਂ ਲੱਗਦਾ ਹੈਗਾ ਸਾਫ਼ ਸਫਾਈ ਦਾ। ਲਓ ਜੀ, ਆਹ ਦੁਪੱਟਾ ਮੇਰਾ ਵਨ ਆਫ the favourite ਦੁਪੱਟਾ ਹੈ ਗਾਇਜ਼। ਇਹ ਦੁਪੱਟਾ ਮੈਂ ਹਜ਼ੂਰ ਸਾਹਿਬ ਤੋਂ ਲੈ ਕੇ ਆਈ ਸੀਗੀ ਅਤੇ ਉਸ ਟਾਈਮ ਅਪਰੋਕਸੀਮੇਟਲੀ ਵਨ ਈਅਰ ਹੋ ਚੁੱਕਿਆ। ਇੱਕ ਸਾਲ ਪਹਿਲਾਂ ਹਜ਼ੂਰ ਸਾਹਿਬ ਗਈ ਸੀ ਮੈਂ ਆਪਣੀ ਫੈਮਿਲੀ ਦੇ ਨਾਲ ਅਤੇ ਉੱਥੋਂ ਮੈਂ ਬਾਏ ਕੀਤਾ ਸੀਗਾ ਇੱਕ ਇਹ ਵਾਲਾ ਦੁਪੱਟਾ ਅਤੇ ਬਹੁਤ ਸੋਹਣਾ ਦੁਪੱਟਾ ਹੈ ਅਤੇ ਕਲਰਫੁੱਲ ਵੀ ਆ, ਹਰੇਕ ਸੂਟ ਦੇ ਨਾਲ ਚੱਲ ਜਾਂਦਾ, ਇੰਨਾ ਵਧੀਆ ਦੁਪੱਟਾ ਹੈ। ਵਨ ਆਫ my favourite ਦੁਪੱਟਾ ਹੈ ਅਤੇ ਮੈਂ ਇਸਨੂੰ ਹਰ ਇੱਕ ਸੂਟ ਨਾਲ ਲੈ ਲੈਂਦੀ ਹੁੰਦੀ ਹਾਂ ਅਤੇ ਮੈਚ ਵੀ ਕਰ ਜਾਂਦਾ।
ਹਾਂਜੀ ਦੋਸਤੋ, ਕੱਪੜਿਆਂ ਦੀ ਤੈਅ ਲਗਾਤੀ ਸੀ ਅਤੇ ਕੱਪੜੇ ਆਪਾਂ ਸੈੱਟ ਕਰ ਲਏ। ਹੁਣ ਇਹਨਾਂ ਨੂੰ ਆਪਾਂ ਸੰਭਾਲ ਕੇ ਅਲਮਾਰੀ 'ਚ ਰੱਖ ਦਾਂਗੇ ਅਤੇ ਸੈਟਿੰਗ ਆਪਣੀ ਆਲਰੇਡੀ ਹੋ ਚੁੱਕੀ ਆਗੀ। ਸਾਰੇ ਦੁਪੱਟੇ ਵਗੈਰਾ ਦੀ ਤੈਅ ਲਗਾਤੀ ਸੀਗੀ, ਸੂਟਾਂ ਦੀ ਤੈਅ ਲਗਾਤੀ ਸੀਗੀ ਅਤੇ ਹੁਣ ਮੈਂ ਇਹਨਾਂ ਨੂੰ ਸਾਂਭ ਦਿੰਦੀ ਹਾਂ। ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ।
ਹਾਂਜੀ ਗਾਇਜ਼, ਕੱਪੜਿਆਂ ਦੀ ਸੈਟਿੰਗ ਆਪਾਂ ਕਰ ਲਈ ਸੀਗੀ ਅਤੇ ਹੁਣ ਗਾਇਜ਼ ਆਪਾਂ ਖਾਣੇ ਦੀ ਤਿਆਰੀ ਕਰਨੀ ਹੈਗੀ। ਤੁਹਾਨੂੰ ਪਤਾ ਭੋਜਨ ਵੀ ਬਹੁਤ ਜ਼ਰੂਰੀ ਆ ਸਿਹਤ ਦੇ ਲਈ, ਇੱਕ ਚੰਗਾ ਭੋਜਨ, ਸੰਤੁਲਿਤ ਭੋਜਨ ਲੈਣਾ ਵੀ ਬਹੁਤ ਜ਼ਰੂਰੀ ਹੈਗਾ। ਅਤੇ ਹੁਣ ਗਾਇਜ਼ ਆਪਾਂ ਬਣਾਉਣੀ ਆ ਸਬਜ਼ੀ, ਪਰ ਅੱਜ ਮੈਨੂੰ ਇਹ ਨਹੀਂ ਪਤਾ ਕਿ ਅੱਜ ਅਸੀਂ ਕਿਹੜੀ ਸਬਜ਼ੀ ਬਣਾਉਣੀ ਆ। ਚਲੋ ਤੁਸੀਂ ਮੇਰੇ ਬਲੌਗ ਦੇ ਨਾਲ ਬਣੇ ਰਹੋ ਅਤੇ ਹੁਣ ਆਪਾਂ ਦੇਖਦੇ ਹਾਂ ਕਿ ਕਿਹੜੀ ਸਬਜ਼ੀ ਕੱਟੀ ਜਾ ਰਹੀ ਆ ਅਤੇ ਕੀ ਬਣਾਉਣਾ ਅੱਜ। ਬਣੇ ਰਹੋ ਮੇਰੇ ਬਲੌਗ ਦੇ ਨਾਲ। ਹਾਂਜੀ, ਅਤੇ ਮੈਨੂੰ ਲੱਗਦਾ ਅੱਜ ਅਸੀਂ ਸ਼ਿਮਲਾ ਮਿਰਚ ਬਣਾਵਾਂਗੇ ਅਤੇ ਮੇਰੇ ਨਾਨੀ ਸਬਜ਼ੀ ਕੱਟ ਰਹੇ ਨੇ ਸ਼ਿਮਲਾ ਮਿਰਚ ਦੀ ਅਤੇ ਬਰੀਕ ਬਰੀਕ ਕੱਟ ਰਹੇ ਨੇ ਸਬਜ਼ੀ, ਵਧੀਆ ਬਣੂਗੀ ਅੱਜ ਸਬਜ਼ੀ। ਇੱਧਰ ਇਹਨਾਂ ਨੇ ਆਲੂ ਪਿਆਜ਼ ਲੈ ਲਏ, ਆਲੂ ਪਿਆਜ਼ ਕੱਟ ਲੈਣਗੇ ਅਤੇ ਇਹ ਕੱਲ੍ਹ ਨੂੰ ਬਣਾਉਣੀਆਂ ਨੇ ਫਲੀਆਂ, ਇਹਨਾਂ ਨੂੰ ਸਮਾਰ ਕੇ ਰੱਖ ਦੇਣਗੇ ਅਤੇ ਕੱਲ੍ਹ ਦੀ ਸਬਜ਼ੀ ਵੀ ਅੱਜ ਹੀ ਤਿਆਰ ਹੋ ਜੂਗੀ ਅਤੇ ਕੱਲ੍ਹ ਨੂੰ ਅਸੀਂ ਇਹਨੂੰ ਤੜਕਾ ਲਾ ਲਾਂਗੇ ਫਲੀਆਂ ਨੂੰ। ਅਤੇ ਸ਼ਿਮਲਾ ਮਿਰਚ ਕੱਟ ਰਹੇ ਨੇਗੇ ਬਸ। ਲਓ ਜੀ, ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ। ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਹਾਂਜੀ ਗਾਇਸ, ਮੇਰੇ ਨਾਨੀ ਨੇ ਸਬਜ਼ੀ ਕੱਟਤੀ ਸੀਗੀ, ਸ਼ਿਮਲਾ ਮਿਰਚ ਅਲੱਗ ਕੱਟਤੀ ਅਤੇ ਆਲੂ ਕੱਟਤੇ ਅਤੇ ਪਿਆਜ਼ ਕੱਟਤੇ, ਬਹੁਤ ਵਧੀਆ ਸਬਜ਼ੀ ਕੱਟੀ ਆ। ਆਪਾਂ ਹੁਣ ਇਹਨਾਂ ਇਸ ਸਬਜ਼ੀ ਨੂੰ ਧੋ ਲਾਂਗੇ, ਫਿਰ ਤੜਕਾ ਲਗਾ ਲਾਂਗੇ। ਅਤੇ ਗਾਇਸ, ਸ਼ਿਮਲਾ ਮਿਰਚ ਤੋਂ ਇਲਾਵਾ ਆਪਾਂ ਬਸ ਫਿਰ ਆਟਾ ਗੁੰਨ ਕੇ ਫੁਲਕੇ ਬਣਾ ਲਾਂਗੇ। ਪਰ ਹੁਣੇ ਹੁਣੇ ਮੇਰੇ ਹਸਬੈਂਡ ਦੀ ਕਾਲ ਆਈ ਸੀਗੀ ਅਤੇ ਉਹ ਕਹਿੰਦੇ ਕਿ ਮੈਂ ਅੱਜ ਨਮਕੀਨ ਚਾਵਲ ਖਾਣੇ ਆ, ਅਤੇ ਹੁਣ ਆਪਾਂ ਨਾਲ ਨਾਲ ਨਮਕੀਨ ਚਾਵਲ ਵੀ ਬਣਾ ਦਾਂਗੇ ਅਤੇ ਸਬਜ਼ੀ ਵੀ ਤਿਆਰ ਕਰ ਦਾਂਗੇ। ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ। ਲਓ ਦੋਸਤੋ, ਸਬਜ਼ੀ ਮੈਂ ਧੋ ਲਈ ਅਤੇ ਹੁਣ ਮੈਂ ਕੁੱਕਰ ਰੱਖ ਲੈਂਦੀ ਹੈਗੀ ਅਤੇ ਕੁੱਕਰ ਰੱਖ ਕੇ ਧੋ ਲੈਂਦੀ ਹਾਂ। ਕੁੱਕਰ ਧੋ ਕੇ ਕੁੱਕਰ ਧੋ ਲਿਆ ਅਤੇ ਗੈਸ 'ਤੇ ਰੱਖਤਾ। ਗੈਸ ਆਪਾਂ ਚਲਾ ਲੈਂਦੇ ਹਾਂ। ਲਓ ਜੀ, ਗੈਸ ਚਲਾ ਲਿਆ ਅਤੇ ਇਸ ਦੇ ਵਿੱਚ ਫਿਰ ਮੈਂ ਪਾਉਂਗੀ ਥੋੜ੍ਹਾ ਜਿਹਾ ਤੇਲ। ਪਿਆਜ਼ ਭੁੰਨੂਗੀ ਪਹਿਲਾਂ, ਪਿਆਜ਼ ਅਤੇ ਸ਼ਿਮਲਾ ਮਿਰਚ, then ਮੈਂ ਆਲੂ ਐਡ ਕਰੂੰਗੀ। ਲਓ ਜੀ, ਅੱਜ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ। ਤੁਸੀਂ ਮੇਰੇ ਬਲੌਗ ਨੂੰ ਐਵੇਂ ਦਿਓ ਪਿਆਰ ਅਤੇ ਬਣੇ ਰਹੋ ਮੇਰੇ ਬਲੌਗਸ ਦੇ ਨਾਲ। ਨਵੀਂ ਨਵੀਂ ਵੀਡੀਓ ਹਰ ਰੋਜ਼ ਮੈਂ ਲੈ ਕੇ ਆਉਂਗੀ। ਸੋ ਅੱਜ ਆਪਾਂ ਸਟਾਰਟ ਕਰਦੇ ਹਾਂ ਹੁਣ ਬਣਾਉਣੀ ਸਬਜ਼ੀ। ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਤੇਲ, ਮਸਟਰਡ ਆਇਲ, ਥੋੜ੍ਹਾ ਜਿਹਾ ਤੇਲ ਐਡ ਕਰਾਂਗੀ। ਲਓ ਜੀ, ਆਇਲ ਪਾ ਦਿੱਤਾ ਕੁੱਕਰ 'ਚ। ਜਦੋਂ ਤੇਲ ਪੂਰੀ ਚੰਗੀ ਤਰ੍ਹਾਂ ਗਰਮ ਹੋ ਜਾਊਗਾ, then ਮੈਂ ਇਸ ਦੇ ਵਿੱਚ ਅਨੀਅਨ ਜਿਹੜੇ ਆਪਾਂ ਕੱਟੇ ਸੀ ਪਿਆਜ਼ ਐਡ ਕਰ ਦਾਂਗੇ।
ਇਸ ਦੇ ਵਿੱਚ ਪਿਆਜ਼ ਐਡ ਕਰਨ ਤੋਂ ਬਾਅਦ ਪਹਿਲਾਂ ਥੋੜ੍ਹਾ ਜਿਹਾ ਜੀਰਾ ਪਾਵਾਂਗੇ। ਜੀਰਾ ਤੇ ਪਿਆਜ਼ ਬਸ ਗਰਮ ਹੋ ਜਾਵੇ, ਜਦੋਂ ਤੱਕ ਤੇਲ ਗਰਮ ਹੋਏਗਾ ਫਿਰ ਆਪਾਂ ਇਸ ਦੇ ਵਿੱਚ ਪਿਆਜ਼ ਤੇ ਜੀਰਾ ਪਾਵਾਂਗੇ। ਹਾਂਜੀ ਦੋਸਤੋ, ਤੇਲ ਗਰਮ ਹੋ ਗਿਆ ਸੀਗਾ, ਮੈਂ ਇਸ ਦੇ ਵਿੱਚ ਜੀਰਾ ਪਾਤਾ ਸੀ ਤੇ ਪਿਆਜ਼ ਪਾਤੇ ਸੀ। ਹੁਣ ਮੈਂ ਇਹਨਾਂ ਨੂੰ ਹਲਕਾ ਹਲਕਾ ਭੁੰਨ ਲੂੰਗੀ। ਦੇਖੋ ਜੀ ਦੋਸਤੋ, ਪਿਆਜ਼ ਪਾਉਣ ਤੋਂ ਬਾਅਦ ਹੁਣ ਮੈਂ ਇਸ ਦੇ ਵਿੱਚ ਸ਼ਿਮਲਾ ਮਿਰਚ ਐਡ ਕਰੂੰਗੀ। ਮੈਂ ਆਲੂ ਐਂਡ ਤੇ, ਮਤਲਬ ਲਾਸਟ ਤੇ ਐਡ ਕਰੂੰਗੀ। ਪਹਿਲਾਂ ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਭੁੰਨ ਲੂੰਗੀ। ਹਾਂਜੀ ਗਾਇਜ਼, ਪਿਆਜ਼ ਤੇ ਸ਼ਿਮਲਾ ਮਿਰਚ ਐਡ ਕਰਤੀ। ਹੁਣ ਮੈਂ ਇਸ ਨੂੰ ਥੋੜ੍ਹਾ ਟਾਈਮ ਢੱਕ ਕੇ ਪਕਾ ਲਾਂਗੀ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਹਾਂਜੀ ਗਾਇਜ਼, ਸਬਜ਼ੀ ਦੇ ਵਿੱਚ ਮੈਂ ਆਲੂ ਐਡ ਕਰਤੇ ਸੀਗੇ ਤੇ ਥੋੜ੍ਹਾ ਟਾਈਮ ਇਹਨੂੰ ਚਲਾਤਾ ਸੀਗਾ ਤੇ ਹੁਣ ਮੈਂ ਸਬਜ਼ੀ ਨੂੰ ਢੱਕ ਦੂੰਗੀ। ਗੈਸ ਦੀ ਜਿਹੜੀ ਫਲੇਮ ਆ ਉਹ ਵੀ ਮੈਂ ਥੋੜ੍ਹੀ ਜਿਹੀ ਘੱਟ ਕੀਤੀ ਹੋਈ ਆ ਤੇ ਥੋੜ੍ਹੇ ਟਾਈਮ ਤੱਕ ਬਸ ਆਪਣੀ ਸਬਜ਼ੀ ਰੈਡੀ ਹੋ ਜਾਊਗੀ। ਤੁਸੀਂ ਬਣੇ ਰਹੋ ਮੇਰੇ। ਦੋਸਤੋ, ਸਬਜ਼ੀ ਦੇ ਵਿੱਚ ਨਮਕ, ਮਿਰਚ, ਹਲਦੀ ਮੈਂ ਆਪਣੀ ਮਾਤਰਾ ਦੇ ਹਿਸਾਬ ਨਾਲ ਪਾਤੇ ਸੀਗੇ ਤੇ ਅੱਜ ਸਬਜ਼ੀ ਬਹੁਤ ਟੇਸਟੀ ਬਣੀ ਆ। ਮੈਂ ਨਾਨੀ ਨੂੰ ਵੀ ਚੈੱਕ ਕਰਾਤੀ ਤੇ ਆਪਣੀ ਮੰਮਾ ਨੂੰ ਵੀ ਚੈੱਕ ਕਰਾਤੀ, ਉਹ ਦੋਨੇ ਕਹਿੰਦੇ ਅੱਜ ਤੂੰ ਸਬਜ਼ੀ ਬਹੁਤ ਸਵਾਦ ਬਣਾਈ ਆ। ਤੇ ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਹੁਣ ਆਪਾਂ ਇਸ ਨੂੰ ਢੱਕ ਦਿੰਨੇ ਆ। ਜੀ ਦੋਸਤੋ, ਤੇ ਚਾਵਲ ਵੀ ਮੇਰੇ ਰੈਡੀ ਹੋ ਗਏ ਸੀਗੇ। ਖਾਣਾ ਮੈਂ ਖਾ ਲਿਆ, ਖਾਣਾ ਸਾਰੀ ਫੈਮਿਲੀ ਨੂੰ ਖਵਾਤਾ, ਸਾਰੇ ਕਹਿੰਦੇ ਬਹੁਤ ਟੇਸਟੀ ਬਣਾਈ ਆ ਸਬਜ਼ੀ ਵੀ ਤੇ ਚਾਵਲ ਵੀ, ਤੇ ਫੁਲਕੇ ਮੈਂ ਬਣਾ ਲਏ ਸੀਗੇ। ਤੇ ਹੁਣ ਆਪਾਂ ਹੋ ਚੁੱਕੇ ਹਾਂ ਵਿਹਲੇ, ਬਰਤਨ ਮੈਂ ਸਾਫ਼ ਕਰ ਦਿੱਤੇ ਆਲਰੇਡੀ। ਤੇ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਨਮਸਤੇ, ਰਾਧੇ ਰਾਧੇ, ਰਾਧੇ ਕ੍ਰਿਸ਼ਨਾ, ਬਾਏ ਬਾਏ।